ਤੁਹਾਡੇ ਕੋਲੋਂ ਅਸੀਂ ਮੋਬਾਈਲ ਲੈਣ ਆਏ ਸੀ, ਅਸੀਂ ਗੀਜ਼ਰ ਪੁੱਛਿਆ ਉੱਥੇ ਹੈਵਲ ਦਾ, ਤੁਹਾਡਾ ਤੇ ਉਹਦਾ 1300 ਰੁਪਏ ਦਾ ਫਰਕ।
ਜੈ ਮਾਤਾ ਦੀ ਦੋਸਤੋ, ਪੰਮੀ ਵੀਰ ਆਏ ਨੇ ਸਪੈਸ਼ਲ ਬਰਨਾਲੇ ਕੋਲੋਂ। ਸੇਖਾ ਪਿੰਡ ਹੈ ਜੀ ਬਰਨਾਲੇ ਕੋਲੇ, ਇੱਕ ਸਾਡੇ ਨਜ਼ਦੀਕ ਹੈ 2 ਕਿਲੋਮੀਟਰ ਤੇ ਸੇਖਾ, ਇੱਕ ਬਰਨਾਲੇ ਵੀ ਹੈ ਸੇਖਾ ਹੈ ਜੀ। ਸੇਖਾ ਹੀ ਕਹਿੰਦੇ ਨੇ?
ਹਾਂਜੀ, ਹਾਂਜੀ।
Okay, okay. ਔਰ ਵੀਰ ਇਹਨਾਂ ਨੇ ਲਿਆ A16 5G 8/256। ਬਹੁਤ ਵਧੀਆ ਸੁਭਾਅ ਵੀਰ ਦਾ। ਪਹਿਲਾਂ ਵੀ ਮੇਰੇ ਕੋਲੇ ਦੋ ਤਿੰਨ ਵਾਰੀ ਪਰਚੇਜਿੰਗ ਕਰਕੇ ਲੈ ਕੇ ਗਏ ਨੇ। ਪਹਿਲਾਂ ਮੇਰੇ ਕੋਲੋਂ ਲੈ ਕੇ ਗਏ ਸੀ ਏਸੀ ਤੁਸੀਂ, ਹੈ ਨਾ?
ਹਾਂਜੀ, ਹਾਂਜੀ, ਇੱਕ ਏਸੀ।
ਇੱਕ ਵਾਰੀ ਏਸੀ ਲੈ ਗਏ?
ਹਾਂ, ਇੱਕ ਵਾਰ LCD ਲੈ ਗਏ ਸੀ।
LCD ਵੀ ਲੈ ਗਏ ਹੋ?
ਹਾਂਜੀ, ਇੱਕ ਵਾਰ ਫੋਨ ਲੈ ਗਏ ਸੀ।
ਤਿੰਨ ਵਾਰੀ ਲੈ ਗਏ?
ਹਾਂਜੀ।
ਇਹ ਚੌਥੀ ਵਾਰ ਹੈ।
ਚੌਥੀ ਵਾਰ ਤੁਹਾਡੇ ਕੋਲੇ ਪਹੁੰਚੇ ਹਾਂ।
ਵਾਲਿਆਂ ਗੱਲਬਾਤ ਹੈ, ਮਤਲਬ ਨੰਬਰ ਇਹ ਮਿਲਾ ਲੈਂਦੇ ਨੇ, ਮੇਰਾ ਪਰਸਨਲ ਨੰਬਰ ਇਹਨਾਂ ਕੋਲੇ ਹੈ, ਮੈਂ ਇਹਨਾਂ ਨਾਲ ਗੱਲ ਕਰ ਲੈਣਾ। ਬਾਕੀ ਇਹ ਥੋੜ੍ਹਾ ਜਿਹਾ ਚੱਲਣ ਦੀ ਪ੍ਰੋਬਲਮ ਹੈ ਇਹਨਾਂ ਨੂੰ। ਇਹਨਾਂ ਨੂੰ ਇਦਾਂ ਵੀ ਵਧੀਆ ਲੱਗਦਾ ਕਿ ਦੀਪਕ ਵੀਰ ਕੋਲੋਂ ਹੀ ਲੈਣਾ ਵਾ ਤੇ ਸਹੀ ਕੰਮ ਹੁੰਦਾ ਉੱਥੇ। ਬਾਕੀ ਵੀਰ ਨਾਲ ਗੱਲ ਕਰਾਂਗੇ ਇੱਥੇ ਆ ਕੇ ਉਹਨਾਂ ਨੂੰ ਕੀ ਫਰਕ ਲੱਗਦਾ ਜਿਹੜਾ ਉਹ ਬਾਰ-ਬਾਰ ਮੇਰੇ ਕੋਲੇ ਆਉਂਦੇ ਨੇ, ਔਰ ਇਹਨਾਂ ਦਾ ਸਕੂਨ ਹੈ ਇੱਥੇ ਜਾਂ ਕਿਵੇਂ, ਕੀ ਗੱਲਬਾਤ ਆ? ਹਾਂਜੀ ਵੀਰ ਜੀ।
ਵੀਰ ਜੀ, ਮੈਂ ਹੈਂਡੀਕੈਪਟ ਹਾਂ। ਉਹ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਮੈਨੂੰ ਉਰੇ ਬਹੁਤ ਵਧੀਆ ਲੱਗਦਾ ਹੈ। ਹਰ ਇੱਕ ਚੀਜ਼ ਪੂਰੇ ਪ੍ਰਾਈਸ 'ਚ ਮਿਲਦੀ ਹੈ। ਹੁਣ ਮੈਂ ਇੱਕ ਤੁਹਾਨੂੰ ਨਵੀਂ ਗੱਲ ਦੱਸਦਾ ਜੀ, ਮੈਂ ਨਾ ਗੀਜ਼ਰ ਲਵਾਇਆ ਸੀ 4 ਜਨਵਰੀ ਨੂੰ।
ਅੱਛਾ ਜੀ।
ਹੈਵਲ ਦਾ। ਹਾਂ। ਉਹ ਮੈਂ ਲਵਾ ਲਿਆ, ਉਹਦੀ ਪੇਮੈਂਟ ਮੈਂ ਕਰਤੀ, ਸਾਰਾ ਕੁਝ ਕਰਤਾ। ਤੁਹਾਡੇ ਕੋਲੋਂ ਅਸੀਂ ਮੋਬਾਈਲ ਲੈਣ ਆਏ ਸੀ, ਅਸੀਂ ਗੀਜ਼ਰ ਪੁੱਛਿਆ ਉੱਥੇ ਹੈਵਲ ਦਾ, ਤੁਹਾਡਾ ਤੇ ਉਹਦਾ 1300 ਰੁਪਏ ਦਾ ਫਰਕ ਹੈ ਜੀ।
ਮੇਰਾ ਰੇਟ ਵੱਧ ਆ?
ਤੁਹਾਡਾ ਘੱਟ ਹੈ ਜੀ।
ਮੇਰਾ ਘੱਟ ਆ,
ਹਾਂ, ਅੱਛਾ। 1300 ਰੁਪਇਆ ਘੱਟ ਆ।
ਹਾਂਜੀ।
ਤੇ ਬਾਕੀ ਜੇ ਮੈਂ ਲੈਣਾ ਹੁੰਦਾ, ਤੁਸੀਂ ਨਾਲ 200-400 ਦਾ ਗਿਫਟ ਦੇ ਦੇਣਾ ਸੀ। 1600-1700 ਰੁਪਏ ਦਾ ਫਰਕ ਇੱਕ ਗੀਜ਼ਰ 'ਚ ਹੋ ਗਿਆ।
ਮੇਰੀ ਫਿਟਿੰਗ ਵੀ ਫ੍ਰੀ ਹੈ ਹੈਵਲ ਦੀ?
ਤੁਹਾਡੀ ਫਿਟਿੰਗ ਵੀ ਫ੍ਰੀ ਹੈ, ਮੈਂ ਫਿਟਿੰਗ ਦੇ ਪੈਸੇ ਦੇ ਕੇ ਕਰਵਾਈ ਹੈ।
ਅੱਛਾ, ਪੈਸੇ ਦਿੱਤੇ ਨੇ?
ਹਾਂ, ਪੈਸੇ।
ਉਹ ਤਾਂ ਕੰਪਨੀ ਵੱਲੋਂ ਫ੍ਰੀ ਹੁੰਦੀ ਆ।
ਨਹੀਂ ਜੀ, ਮੈਂ ਪੈਸੇ ਦਿੱਤੇ ਆ।
ਅੱਛਾ।
ਮੈਨੂੰ ਉਹ ਗੀਜ਼ਰ ਜਿਹੜਾ ਤੁਸੀਂ 7800 'ਚ ਦਿੰਦੇ ਸੀ, ਮੈਂ 9000 ਰੁਪਏ 'ਚ ਫਿੱਟ ਕਰਵਾਇਆ ਜੀ। ਗੀਜ਼ਰ ਉਹੀ ਸੇਮ ਟੂ ਸੇਮ, ਤੁਸੀਂ ਮੈਨੂੰ ਦੱਸਿਆ ਵੀ ਉਹੀ ਗੀਜ਼ਰ।
ਕਿਆ ਬਾਤ ਹੈ, ਕਿਆ ਬਾਤ ਹੈ।
ਬਾਕੀ ਵੀਰ ਦਾ ਸੁਭਾਅ ਬਹੁਤ ਵਧੀਆ, ਹਰ ਇੱਕ ਦਾ ਤੇਲ ਖਰਚਾ ਮੁੜਨ ਦੀ ਮੇਰੀ ਗਾਰੰਟੀ ਦਿੰਨਾ ਮੈਂ। ਵੀ ਦੂਸਰੀ ਗੱਲ ਇਹ ਹੈ, ਵੀਰ ਨਾਲ ਮੇਰਾ ਇਸ ਕਰਕੇ ਪ੍ਰੇਮ ਹੈ, ਇਹ ਵੀ ਹੈਂਡੀਕੈਪਟ ਆ ਤੇ ਮੈਂ ਵੀ ਹੈਂਡੀਕੈਪਟ ਆ। ਵੀਰ ਕੋਲੇ ਆਉਂਦੇ ਜਾਂਦੇ ਰਹਿੰਦੇ ਆ, ਬਹੁਤ ਵਧੀਆ ਸੁਭਾਅ ਹੈ। ਮੈਨੂੰ 35 ਕਿਲੋਮੀਟਰ ਪੈਂਦਾ ਉਹ ਮੇਰਾ ਪਿੰਡ, ਕੋਈ ਦੂਰ ਨਹੀਂ ਲੱਗਦਾ। ਨਹੀਂ ਹੈਂਡੀਕੈਪਟ ਹੋਣਾ, ਆਪਾਂ ਸ਼ਹਿਰ ਜਾਂਦੇ ਤੇ ਵੀ ਉਹ ਕਰਦੇ ਆ, ਵੀਰ ਕੋਲੇ ਮੈਨੂੰ ਵਾਰ-ਵਾਰ ਆਉਣਾ। ਕੋਈ ਇੱਕ ਫੋਨ ਲੈਣਾ ਸੀ ਅੱਜ ਅਸੀਂ 16 ਪ੍ਰੋ, ਉਹ ਅੱਜ ਸਾਡਾ ਥੋੜ੍ਹਾ ਜਿਹਾ ਉਹ ਰਹਿ ਗਿਆ, ਕਾਰਡ ਨਹੀਂ ਬਣਿਆ। ਹਾਂ, ਕਦੇ ਆ ਕੇ ਜ਼ਰੂਰ ਲੈ ਕੇ ਜਾਵਾਂ।
ਜ਼ਰੂਰ ਜੀ, ਜ਼ਰੂਰ, ਪ੍ਰੋਮਿਸ ਹੈ ਤੁਹਾਨੂੰ, ਦਵਾਂਗੇ ਜ਼ਰੂਰ।
ਠੀਕ ਹੈ ਵੀਰੇ।
ਚਲੋ, ਬਹੁਤ ਵਧੀਆ ਲੱਗਦਾ ਵੀਰ ਜੀ, ਪੰਮੀ ਵੀਰ ਜੀ, thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ।